ਤੂੰ ਅਗੇ ਬੋਲਾਂਗੇ ਤੂੰ ਸਹਾਰਾ ਦੇ ਬੇਟਾ ਕਿਸੂਰੀ ਨਹੀਂ ਆਗਾ ਇਹੋ ਮੇਰਾ ਪੁੱਤ ਕਮਾਈ ਕਰਦੀ ਉਹ ਨਹੀਂ ਇੰਨੀ ਫੁਹਾਰ ਗਈ ਨਾ ਵੀ ਕਿਨਾਂ ਤੂੰ ਜਿਪਲੀਂ ਢਾਕੇ ਕਿਹੜੇ ਨੇ ਕਿਹਨੇ ਮਾਰੇ ਸਾਡੇ ਨੂੰ ਇਹ ਮੁੰਡਾ ਇੱਥੇ ਐਡਵੈਂਟਰ ਦੇ ਰਹਿੰਦਾ ਐ ਅਹੀਂ ਤੇ ਉਹਨੂੰ ਪੁੱਤਰਾ ਮੰਗਦੀ ਰਾਦੇ ਹੀ ਪੁੱਤਰਾ ਦਾ ਕੋਈ ਸੋਨੀਏ ਦੇ ਘਰ ਦੇ ਵਿੱਚ ਨਾਗਦੀ ਆਂ ਹੀ ਇੰਟਰਵਿਊਰ ਕੀਤੀ ਤੀ ਤੀ ਪੁੱਤ ਪੁੱਤ ਕਰਕੇ ਰਾਦੇ ਆਨ ਨੂੰ ਕੋਈ ਨਹੀਂ ਪਤਾ ਲੱਗਾ ਪੁੱਤਰ ਕੀ ਉਸ ਕੁੜੀ ਨੇ ਕੀਤਾ ਜੀ ਨਹੀਂ ਕੀਤਾ ਪਰ ਆਈਂ ਤੇ ਕੋਈ ਦੋਚੀ ਨਹੀਂ ਹੈਗੇ ਤੇ ਤੀ ਤੀ ਦੀਦੀ ਕਰਕੇ ਮੇਰੇ ਬੱਚੇ ਜਿੰਨੂੰ ਮਰਜ਼ੀ ਪੁੱਛ ਲੈ ਮੇਰੇ ਬੱਚੇ ਇੰਨੇ ਲਾਇਕ ਹੀ

ਕੁਣੀਆਂ ਸਾੜੀਆਂ ਇਨਾਂੜੀਆਂ ਵੱਡੀਆਂ ਗਈਆਂ ਇੱਥੋਂ ਬਾਹਰ ਸਾੜੀਆਂ ਹੋਈ ਸਰਕਾਰ ਕੋਕੀਨ ਸਾਹਮਣੇ ਕਹਿੰਦੇ ਹੈਗੇ ਜਿਤਨਾ ਵੀ ਹੁੰਦਾ ਉਹ ਤੇ ਅੱਗੇ ਬੱਚੇ ਗਏ ਆ ਇੱਕ ਕਤਲ ਕੀਤਾ ਹੋਇਆ ਉਹ ਆਇਆ ਕਿ ਪਤਾ ਕਿੱਥੇ ਰਹਿਣਾ ਹਾਂਜੀ ਸਰ ਕੀ ਨਾਮ ਦੇਣਾ ਰਾਹੁਲ ਸਰ ਵੀ ਆਇਆ ਸਰ ਮੈਂ ਸਵੇਰੇ ਆਪਣੀ ਦੁਕਾਨ ਖੋਲੀ ਆ ਆ ਕੇ ਦੁਕਾਨ ਤੇ ਬੈਠਾ ਵਾ ਤੇ ਮੈਂ ਆਪਣੀ ਜੋ-ਜੋ ਜਗਾ ਆ ਕੇ ਦੁਕਾਨ ਖੋਲ ਕੇ ਬੈਠਾ ਹੀ ਹਾਂ ਜੇ ਕਿ 9:30 ਵਜੇ ਦੀ ਗੱਲ ਆ ਤਿੰਨ ਜਣੇ ਆਏ ਆ ਇੱਕ ਉਹ ਤਾਂ ਮੋਨਾਏ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਕੀਤੀ ਸਿੱਧਾ ਆ ਕੇ ਦਾਤਰ ਮਾਰ ਕੇ ਤੇ ਮੈਂ ਆਪਣੇ ਬਚਾਨਾ ਵਿੱਚ ਆਪਣੇ ਅੰਦਰ ਵੜ ਗਿਆ ਹੋਰ ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਹ ਆ ਨਹੀਂ ਪਾਏ ਗੱਡੀ ਲੱਗੀ ਗੱਡੀ ਦੇ ਕਰਕੇ ਉਹ ਲੰਘ ਨਹੀਂ ਪਾਏ ਮੈਂ ਲੰਘ ਗਿਆ ਉਹਨਾਂ ਦੇ ਪਿੱਛੇ ਮੇ ਭੱਜੇ ਵੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੇ ਨੂੰ ਬਹੁਤ ਜ਼ਿਆਦਾ ਮਗੀ ਡੂੰਗਾ ਜੱਟ ਨੂੰ ਪਾ ਗਏ ਨਾਗਿਆ ਹੀ ਵੱਡਿਆ ਗਈ ਆ ਵਾ ਕੀ ਵੱਡਾ ਦਿਨ ਨੇ ਜਾਨ ਤੇ ਚਾਹੁੰਦੇ ਹਾਂ ਹਾਂਜੀ ਮੈਂ ਵੰਕ ਤੇ ਰੱਖਿਆ ਹੀ ਆਪਣੇ ਮੀਆਂ ਦੀ ਬੀਬੀ ਠੀਕ ਹੈ ਜੀ ਜਾਂਦੇ ਜਾਂਦੇ ਮੈਨੂੰ ਫੇਰ ਗਏ ਗਏ ਹੁਣ ਦੋ ਜਾਨਾਂ ਮਾਰਨਾਂ ਜਾਨੋ ਮਾਰਨਾਂ ਤੈਨੂੰ ਕੋਈ ਸੁਣਾਈ ਨਹੀਂ ਕਰਨਦੀ ਕੋਈ ਸੀਸੀਟੀਵੀ ਹੈ ਹਾਂਜੀ ਸੀਸੀਟੀਵੀ ਕੈਮਰੇ ਦੇ ਹੈ ਜੀ ਕੈਮਰੇ ਲੱਗੇ ਆਡੀ ਦੁਕਾਨ ਤੇ ਤੇ ਕੁਝ ਵਾਲਿਆਂ ਨੇ ਕੀ ਕਰਨ ਕੀ ਇਸ ਵਾਸਤੇ ਕੋਈ ਨਹੀਂ ਦੇਂਦੇ ਜਵਾਬ ਉਹ ਨਵਜ ਜਾਈਦਾ ਕੋਈ ਜਵਾਬ ਨਹੀਂ ਦੇਂਦੇ ਫਰਾਡ ਹਾਂਜੀ नमस्ते मैं जागदा जमीर से रिया ठाकुर बात कर रही हूँ यहाँ हम आए हैं ये दुकान में सुबह साढ़े नौ बजे इस लड़के ने यहाँ पे जोत जगाई जैसे कि जोत जगाने के बाद यहाँ पे तीन लड़के आए उन्होंने इन पर अटैक किया उनके हाथ में तलवारें थी देखो उनका हाथ सारा काट दिया गया है ठीक है उनकी नाड़ें ही बाहर आ गई हैं ठीक है देखो कितना गलत किया है बताओ हमारे पंजाब में सरे आम गुंडागर्दी हो रही है सर सरे आम देखो ये है वो लड़का जिसने इन पर हमला किया है राहुल पे

ਉੱਡਾ ਇੱਥੇ ਗੁੰਡਾਗਰਦਿਆਂ ਨੰਗਾ ਨਾਚ ਹੋਇਆ ਹੈ ਔਰ ਬੜੇ ਸ਼ਰਮ ਦੀ ਗੱਲ ਹੈ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕੁੰਭ ਕੰਦੀ ਨੀਂਦ ਤੇ ਸੁੱਤਾ ਹੋਇਆ ਹੈ ਕੋਈ ਬੱਚਾ ਸ਼ਹੀਦਾ ਸਾਹਿਬ ਮੱਥਾ ਟੇਕਣ ਜਾਂਦਾ ਹੈ ਤੇ ਜੇਕਰ ਉਹ ਰঞ্জੀਤਿਆਂ ਨੂੰ ਗਲਤੀ ਨਾਲ ਚਲ ਜਾਂਦਾ ਉਹ ਤੇ ਝੂਠੇ ਪਰਚੇ ਪੁਸ਼ ਕਰ ਦਿੰਦੀ ਏ ਔਰ ਇਸ ਬੱਚੇ ਦੇ ਰਾਹੁਲ ਤੇ ਅੱਜ ਹਮਲਾ ਹੋਏ ਨੂੰ ਕਿੰਨੇ ਦਿਨ ਹੋ ਗਏ ਆ ਮੈਡੀਕਲ ਵੀ ਆ ਗਿਆ 14 14 ਦਿਨ 14 ਦਿਨ ਹੋ ਗਏ ਆ 14 ਤਰੀਕ ਦਾ ਹਮਲਾ ਹੋਇਆ ਹੈ ਦੇ ਹਾਲੇ ਤੱਕ ਪੁਲਿਸ ਲੋ ਕੋਈ ਕਾਰਵਾਈ ਨਹੀਂ ਕੀਤੀ ਗਈ ਸਾਰੇ ਸਬੂਤ ਸਭ ਕੁਝ ਇਹਨਾਂ ਦੇ ਨਾਲ ਹੈ ਸੀਸੀਟੀਵੀ ਦੀ ਫੁਟੇਜ ਵੀ ਦੇ ਦਿੱਤੀ ਗਈ ਹੈ ਇਹਨਾਂ ਦੇ ਘਰ ਕੁਝ ਲੋਕ ਆਏ ਤਿੰਨ ਉਹਨਾਂ ਆਂਦੇ ਇਹਨਾਂ ਦੇ ਹਥਿਆਰਾਂ ਨਾਲ ਹਮਲਾ ਕਰਤਾ ਅੱਗੇ ਆਪਣੀ ਜਾਨ-ਜਾਨ ਨੂੰ ਭੱਜੇ ਪਰ ਉਹਨਾਂ ਨੂੰ ਤਰਸਨਾਇਆ ਨਿਰਦਈਆਂ ਨੂੰ ਉਹਨਾਂ ਐਂਦੀ ਜਿਹੜੀ ਬਾਹੋਂ ਵੜਦੀ ਇਹਦੀਆਂ ਨਾੜੀਆਂ ਵੜੀਆਂ ਗਿਆ ਮੈਡੀਕਲ ਕਰਾਇਆ ਸਭ ਕੁਝ ਹੋਇਆ ਪੁਲਿਸ ਪ੍ਰਸ਼ਾਸਨ ਕੰਮ ਕਰਨ ਦੀ ਨੀਂਦ ਸੁੱਤਾ ਹੈ ਗੁੰਡਾਗਰਦੀ ਦਾ ਨੰਗਾ ਨਾਚ ਕਰਨੇ ਚ ਪੁਲਿਸ ਦੀ ਮੁੱਖ ਭੂਮਿਕਾ ਹੁੰਦੀ ਏ ਉਹ ਪੁਲਿਸ ਜਿਹੜੀ ਹੈਗੀ ਏ ਜਿਹੜੇ ਲੋਕ ਕਿਰਮਾ ਹੁੰਦੇ ਆ ਉਹਨਾਂ ਨੂੰ ਸ਼ੈਲਟਰ ਦਿੰਦੀ ਏ ਉਹਨਾਂ ਨੂੰ ਰਸਤੇ ਦਖਾਉਂਦੀ ਏ ਔਰ ਇਹਦੇ ਨਾਲ ਜਿਹੜੀ ਪੰਜਾਬ ਦੀ ਲਾਹਣ ਵੀ ਆਰਡਰ ਲਾਹਣ ਆਰਡਰ ਦੀ ਪੋਜੀਸ਼ਨ ਹੈ ਬੜੀ ਖਰਾਬ ਹੋ ਰਹੀ ਏ ਕਿਤੇ ਗੋਲੀਆਂ ਚੱਲਦੀਆਂ ਕਿਤੇ ਸਨੇਚਿੰਗ ਹੁੰਦੀ ਪਈ ਏ ਕਿਤੇ ਕੁਝ ਹੋ ਰਿਹਾ ਮੈਂ ਪੰਜਾਬ ਦੇ ਮਾਨਜੋ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵੰਤ ਮਾਨ ਜੀ ਤੁਸੀਂ ਵਧੀਆ ਹੋ ਤੁਸੀਂ ਵਧੀਆ ਸਰਕਾਰ ਚਲਾ ਰਹੇ ਹੋ ਅਸੀਂ ਤੁਹਾਡਾ ਅਸੀਂ ਤੁਹਾਡੀ ਸਿੱਫਤ ਸੁਣੀ ਹੈ ਸਿੱਫਤ ਕਰਦੇ ਆ ਤੁਸੀਂ ਵਧੀਆ ਹੋ ਪਰ ਜੋ ਕੁਝ ਅੰਮ੍ਰਿਤਸਰ ਵਿੱਚ ਇਸ ਲੜਕੇ ਨਾਲ ਹੋਇਆ ਹੈ ਜਾਂ ਹੋਰ ਘਟਨਾਵਾਂ ਹੋ ਰਹੀਆਂ ਹਨ ਉਹਦੇ ਪਿੱਛੇ ਜਿਹੜੇ ਦੋਚੀ ਏ ਉਹਨਾਂ ਨੂੰ ਸਜ਼ਾ ਕਿੰਨੇ ਦੇਣੀ ਹੈ ਮੈਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਕੀ ਮਾਨਦਰ ਕਮਿਸ਼ਨਰ ਹੈ ਮੈਂ ਉਹਨਾਂ ਦੀ ਬਹੁਤ ਸਿੱਫਤ ਸੁਣੀ ਹੈ ਬਹੁਤ ਵਧੀਆ ਅਫਸਰ ਹੈ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਜੇਕਰ ਇਸ ਬੱਚੇ ਤੇ ਹਮਲਾ ਹੋਇਆ ਹੈ ਇਹਦੇ ਤੇ ਸਾਰਾ ਕੁਝ ਹੋਇਆ ਹੈ ਮੈਡੀਕਲ ਆ ਗਿਆ ਹੈ ਤੇ ਐਫ ਆਰ ਕਦੋਂ ਹੋਏਗੀ? ਕਮਿਸ਼ਨਰ ਸਾਹਿਬ ਐਫ ਆਰ ਕਦੋਂ ਹੋਏਗੀ? ਕੀ ਸਾਡੀ ਪੁਲਿਸ ਕੋ ਸਿਰ ਝੂਠੀ ਐਫ ਆਰ ਕਰੰਦਾ ਰਾਈਟ ਹੈਗਾ ਜਿਹੜੀ ਸੱਚੀ ਐਫ ਆਰ ਉਹ ਪੁਸ਼ ਨਹੀਂ ਕਰਦੀ। ਸ਼ਰੇਆਮ ਜਿਹੜੀ ਪੁਲਿਸ ਹੈ ਜਨਤਾ ਦੀ ਅੱਖਾਂ ਮਿੱਟੀ ਪਾ ਰਹੀ ਹੈ ਜਿਹੜੇ નિર્ਦੋਸ਼ ਹੁੰਦੇ ਆ ਜਿਹੜੇ ਬੇਦੋਸ਼ ਹੁੰਦੇ ਆ ਉਹਨਾਂ ਦੇ ਝੂਠੇ ਪਰਚੇ ਹੋ ਜਾਂਦੇ ਆ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਜਿਹੜੇ ਆਪਣੀ ਰੋਜੀ ਚ ਰਾਂਦੇ ਹੁੰਦੇ ਆ ਜਿਹੜੇ ਰੋਜ਼ਗਾਰ ਕਰਦੇ ਹੁੰਦੇ ਆ ਉਹਨਾਂ ਦੇ ਘਰ ਅੱਗੇ ਹਮਲੇ ਹੁੰਦੇ ਆ ਉਹ ਸੀਸੀਟੀਵੀ ਚ ਵੀਡੀਓ ਵੀ ਆਂਦੀ ਏ। ਉਹਨਾਂ ਨੂੰ ਕ੍ਰਾਈਮ ਕਰਨ ਵਾਲਿਆਂ ਨੂੰ ਪੁਲਿਸ ਕਦੀ ਵੀ ਫੜਦੀ ਕਿਉਂਕਿ ਪੁਲਿਸ ਤਾਂ ਕ੍ਰਿਮੀਨਲ ਲੋਕ ਪਾਈ ਵਾਲਾ ਹੈ ਪੁਲਿਸ ਤਾਂ ਕ੍ਰਿਮੀਨਲ ਲੋਕ ਪਾਈ ਵਾਲਾ ਚੋਰ ਕੁੱਤੀ ਰਲੇ ਹੋਏ ਨੇ ਮਤਲਬ ਪੰਜਾਬ ਦੀ ਲਾਹਨ ਆਰਡਰ ਦੀ ਪੋਜੀਸ਼ਨ ਨੂੰ ਖਰਾਬ ਕਰ ਰਹੇ ਨੇ ਅਸੀਂ ਕਹਿੰਦੇ ਹਾਂ ਸਾ ਵੀ ਅਕਾਲੀਆ ਰਾਜ ਗੰਦਾ ਸੀ ਅਸੀਂ ਕਹਿੰਦੇ ਹਾਂ ਕਾਂਗਸ ਦਾ ਰਾਜ ਗੰਦਾ ਸੀ ਭਗਵੰਤ ਮਾਨ ਜੀ ਨਾ ਕਾਲੀਏ ਮਾਰੇ ਨਾ ਕਾਂਗਸੀ ਮਾਰੇ ਨਾ ਕੋਈ ਬੰਦਾ ਮਾਰਾ ਜੇ ਮਾਰੇ ਤਾਂ ਸਾਡੇ ਅਫਸਰ ਸ਼ਾਈ ਮਾਰੀ ਹੈ ਇਹ ਸਭ ਤੋਂ ਸ਼ਾਇਦ ਨੁਕੇਲ ਪਾਓ ਅਸੀਂ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 24 ਘੰਟਿਆਂ ਵਿੱਚ ਇਸ ਪਰਵਾਹ ਨੂੰ ਸਾਫ ਕੀਤਾ ਜਾਵੇ ਜਿਹੜੇ ਦੋਸ਼ੀਏ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਰੈਸਟ ਕਰਕੇ ਜੇਲ੍ਹ ਦੇ ਸਾਖਾਪੀਨ ਸੁਟਿਆ ਜਾਵੇ ਤਾਂਕਿ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਦਾ ਵਿਸ਼ਵਾਸ ਕਾਨੂੰਨ ਤੇ ਬਣ ਸਕੇ ਜੈ ਹਿੰਦ ਮਸ਼ਕਾਰ ਜਾਨੋ ਮਾਰਾਂਗੇ ਕੁੱਲ ਸਵੇਟ ਕਰਦੀ ਵੀ ਕਦੋਂ ਮਰੇਗਾ ਗੋਲੀਆਂ ਮਾਰਨ ਜੈਸ਼ਰ ਹੈ ਇਹ ਨਹੀਂ ਪੂਰਾ ਕਿ ਉਹ ਜਿੱਥੇ ਉਹਨਾਂ ਨੇ ਹਮਲਾ ਕੀਤਾ ਦਿਨ ਦਿਹਾੜੇ 9:30 ਵਜੇ ਤੇ ਗੋਲੀਆਂ ਮਾਰਨ ਤੇ ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਕਿੰਨਾ ਆ ਬੜਾ ਨਾ ਹੈ ਬੜਾ ਵਧੀਆ ਉੱਥੇ ਕਿੰਡਰ ਵੈਲਿਊਰੀ ਵੀ ਆਵਾਜ਼ ਉਹਨਾਂ ਦੀ ਅੱਛਾ ਤੇ ਇੱਥੇ ਜਦੋਂ ਤੂੰ ਆਏ ਸੀ ਉਹ ਤੇ ਤੂੰ ਕਮੜਾ ਲੜਾਈ ਦਾ ਵਜ੍ਹਾ ਕੀ ਲੜਾਈ ਦਾ ਤਿੰਨ ਚੀਜ਼ਾਂ ਹੁੰਦੀਆਂ ਜੜ ਜੋਤ ਜਮੀਨ ਉਹ ਜਿਆਦਾ ਪਤਾ ਹੀ ਕੋਈ ਨਹੀਂ ਕਿ ਮਿੰਨੋ ਦੇ ਆਪ ਦੱਸਿਆ ਹੀ ਵੀ ਨਹੀਂ ਆ ਗਏ ਗਾਦੀ ਨਹੀਂ ਕੀ ਜਦੋਂ ਉਹਨਾਂ ਨੇ ਹਮਲਾ ਕੀਤਾ ਕਿਰਾਇਆ ਹੁਣ ਹੈਗੇ ਸੀ ਜਾਂ ਚਲੇ ਗਏ ਨਹੀਂ ਉਹਨੇ ਚੰਗੇ ਜਿਹੀ 3-4 ਮਹੀਨੇ ਪਹਿਲਾਂ ਚਲੇ ਗਏ 3-4 ਮਹੀਨੇ ਪਹਿਲਾਂ ਚਲਾ ਗਏ ਕੋਈ ਤੇ ਰੀਜ਼ਨ ਹੋਏਗਾ ਕੋਈ ਰੀਜ਼ਨ ਨਹੀਂ ਕੋਈ ਗੱਲਬਾਤ ਹੀ ਨਹੀਂ ਹੋਈ ਕੋਈ ਜਦੋਂ ਗਏ ਆ ਤੇ ਫਿਰ ਬਿਨਾਂ ਵਜ੍ਹਾ ਤੁਹਾਡੇ ਕੁਝ ਤੇ ਹੋ ਰੇਗਾ ਨਹੀਂ ਇਹ ਹੋਰ ਚੀਜ਼ ਦਾ ਪਤਾ ਨਹੀਂ ਉਹਦੀ ਘਰ ਕਿਹ ਸੰਸਾਇਟੀ ਦੀ ਸੀ ਅੱਛਾ ਕਿੱਥੇ ਇੱਥੇ ਹੀ ਆਪਾਂ ਅੰਦਰ ਅੰਦਰ ਸੁਸਾਇਟੀ ਕਿੱਦੀ ਹਾਂ ਅੱਛਾ ਤਾਂ ਸੁਸਾਇਟੀ ਦਾ ਪ੍ਰਚਾਰ ਜੋ ਹੈ ਹਾਂ ਜੀ ਉਹ ਆਇਆ ਮਾਪੋਂ ਨੇ ਕਿਰਾਇਆ ਸੀ ਮਾਪੋਂ ਨੇ ਵਿਜਵਾਇ ਨੂੰ ਵਿਧਾਇਆ ਹਾਂ ਜੀ ਹਾਂ ਉਹਨੇ ਜਿਨੇ ਹਮਲਾ ਕੀਤਾ ਉਹ ਪਰਤੀ ਤੇ ਗੱਲ ਉਹ ਪੁੜੀ ਨੇ ਮਾਰਿਆ ਉਹਨੇ ਇੱਕ ਕਸੂਰ ਨਹੀਂ ਨਾ ਬੇਦਾਰ ਵੀ ਇੱਕ ਦੁਸ਼ਮਣ ਇਹ ਕੱਢ ਕੇ ਇਹਨੇ ਕਰਾਇਆ ਇਹ ਚੀਜ਼ ਦਾ ਮੈਨੂੰ ਲੱਗਦੀ ਵਜ੍ਹਾ ਹੋ ਸਕਦੀ ਹੈ ਹੁਣ ਆਈ ਨਾ ਗੱਲ ਸਾਹਮਣੇ ਕੀ ਜਿਹਨੇ ਤੁਹਾਨੂੰ ਹਮਲਾ ਕੀਤਾ ਉਹਦੀ ਵਾਈਫ ਤੇ ਉਹ ਇੱਥੇ ਰਹਿੰਦੇ ਹੀ ਉਹਨਾਂ ਨੇ ਕੁਝ ਮਹੀਨਾ ਪਹਿਲਾਂ ਸੁਸਾਇਡ ਕਰ ਲਿਆ ਇਹ ਵਜ੍ਹਾ ਕੀ ਹੈ ਨਹੀਂ ਪਤਾ ਪਰ ਉਸ ਤੋਂ ਬਾਅਦ ਇਹਨਾਂ ਨੇ ਤੁਹਾਡੇ ਤੇ ਆ ਕੇ ਹਮਲਾ ਕੀਤਾ ਉਹ ਕੋਈ ਗੱਲ ਬਾਤ ਤੇ ਸੁਸਾਇਡ ਦਾ ਕੋਈ ਪਤਾ ਨਹੀਂ ਲੱਗਾ ਕਿਉਂ ਕੀਤਾ ਕੋਈ ਨਹੀਂ ਪਤਾ ਉਹ ਸਮਝ ਨਹੀਂ ਅਓ ਸਤਿਰਚਾਈਆ ਨਾ ਜੀ ਸਤਿਰਚਾਈਆ ਕਿੰਨਾ ਰਗਲ ਜੀ ਜਿੱਦਾਂ ਜਿੱਦਾਂ ਮੈਂ ਕਹਿੰਦੇ ਪਏ ਨੇ ਉਹਨਾਂ ਦੀ ਵਾਈਫ ਨੇ ਸੁਸਾਇਡ ਕੀਤਾ ਉਸ ਤੋਂ ਬਾਅਦ ਇਹ ਹਮਲਾ ਕੋਈ ਨਾ ਕੋਈ ਰੀਜ਼ਨ ਹੋਏਗਾ ਉਹ ਇਹ ਮਾਰਥਿਆ ਕੋਈ ਨਾ ਕੋਈ ਕੁਛ ਤੇ ਗੱਲ ਹੋਈ ਕਿ ਤਾਂ ਹੀ ਤੇ ਉਹਨੇ ਹਮਲਾ ਕੀਤਾ ਕਹਿੰਦੇ ਇਹ ਜਾਂਚ ਪੁਲਿਸ ਨੂੰ ਕਰਨ ਗਈ ਤੇ ਵੇਖੋ ਜੀ ਸਾਡਾ ਜਿੰਨੇ ਹਮਲਾ ਕੀਤਾ ਹੈ ਸਾਡਾ ਉਹਦੇ ਨਾਲ ਦੂਰ ਤੱਕ ਦਾ ਵਾਸਤਾ ਨਹੀਂ ਜਿਵੇਂ ਪਰਿਵਾਰ ਨੇ ਦੱਸਿਆ ਵੀ ਉਹ ਉਹ ਦੀ ਵਾਈਫ ਤੇ ਰਹਿੰਦੇ ਸੀ ਉਹਦੀ ਵਾਈਫ ਨੇ ਸੁਸਾਇਡ ਕੀਤਾ ਔਰ ਜਿਹੜੀ ਲੇਡੀ ਨੇ ਸੂਇਸਾਈਡ ਕੀਤਾ ਉਹਦੇ ਮਤਲਬ ਪਰਿਵਾਰ ਵਾਲਿਆਂ ਉਹਦੇ ਤੇ ਐਫਆਈਰ ਰਾਈਟ ਇਹਨਾਂ ਦਾ ਕੋਈ ਰੋਲ ਨਹੀਂਗਾ ਵੀ ਜਿਹੜਾ ਉਹਦਾ ਇਹਨਾਂ ਦੇ ਹਮਲਾ ਕਰਨਾ ਭੰਦਾ ਸੀ ਉਹ ਤਾਂ ਕਾਨੂੰਨ ਨੇ ਦੇਖਣਾ ਹੈ ਨਾ ਕੀ ਕੰਮ ਹੈ ਕਾਨੂੰਨ ਦਾ ਕੰਮ ਸੀ ਅਸੀਂ ਸਿਰਫ ਉਹ ਗੱਲ ਪੁੱਛਣਾ ਜਾਣਿਆ ਵੀ ਪੰਜਾਬ ਵਿੱਚ ਕੀ ਹੋ ਰਿਹਾ ਹੈ ਸ਼ਰਿਆਂ ਗੋਲੀਆਂ ਚੱਲ ਰਹੀਆਂ ਨੇ ਸ਼ਰਿਆਂ ਸਰਾਚੀਤ ਹੋ ਰਹੀ ਏ ਸ਼ਰਿਆਂ ਗੁੰਡਾਗਦਿਆ ਨਾਚ ਹੋ ਰਿਹਾ ਹੈ 14 ਅਗਸਤ 15 ਅਗਸਤ ਦਿਨ ਅੰਮ੍ਰਿਤਸਰ ਦੇ ਖੂਸ ਦਾ ਪਟਲੀ ਜਸ਼ਤੋਂ ਹੋਂਦੇ ਮੌਜੂਦ باوجود ਸਵੇਰੇ 9:30 ਹਮਲਾ ਹੋ ਸਕਦਾ ਹੈ ਤੇ ਆਮ ਲੋਕ ਸੁਰੱਖਿਤ ਕਿਵੇਂ ਆ? ਉਹਦਾ ਮਾਮਲਾ ਗੱਲ ਜੀ ਇਹ ਤੋਂ ਇਹ ਮਾਮਲਾ ਛਤੀ ਬਾਇਆ ਜਾਂਦੇ ਆ ਤੇ ਇਹਨਾਂ ਡਾਕਟ ਕੱਟ ਕੇ ਦਿੱਤਾ ਸੀ ਤੇ ਉਹਦਾ ਰਿਜ਼ਲਟ ਆਉਣਾ ਬਾਕੀ ਆ ਜੋ ਇਹਨਾਂ ਐਮਐਲਰ ਲੈ ਕੇ ਦਿੱਤੀ ਸੀ ਉਹਦੀ ਦਰਜ ਕਰ ਦਿੱਤੀ ਵੀ ਹੈ ਉਹਦੇ ਮੁਤਾਬਕ ਤੇ ਸਾਡੇ ਜਿਹੜਾ ਸੀ ਸੀਸੀਟੀਵੀ ਸੀਸੀਟੀਵੀ ਕੈਮਰਾ ਦਾ ਜੇ ਉਸੇ ਤੋਂ گاਹ ਜਿਹੜਾ ਉਹ ਕੋਈ ਵੀ ਸਰਾਗ ਨਹੀਂ ਲੱਗਦਾ ਜੋ ਵੀ ਸਰਾਗਸਨ ਇਹਦੇ ਤੱਥ ਸਾਹਮਣੇ ਆਉਣ ਦੇ ਬੰਦੀ ਕਰ ਦੇ ਦਿੱਤੀ ਜੋ